ਮੇਰੇ ਫੋਨ ਤੇ ਕੀਤਾ ਇਹ ਤੇ ਮੈਂ ਚੁੱਕਾਂ।
ਚਲੋ।
ਤੈਨੂੰ ਕਿਹਾ ਵਾ ਵੀ ਸ਼ਾਮਾਂ ਨੂੰ ਚੱਲ ਜੀ ਉਹ ਸਹੀ ਨਹੀਂ ਸਾਰਾ।
ਹਾਂ ਸਹੀ ਨੀ ਬਣਿਆ
ਹਾਂ ਚੱਲ ਪਿਆ ਕੰਮ।
ਹੂੰ ਚੱਲ ਪਿਆ।
ਸਮੈਲ ਵਾਹ ਵਾਹ ਇੱਧਰ ਕੁੜੀ ਸਾਡੀ ਬਹਿ ਗਈ ਪਰੌਂਠੇ ਖਾ ਕੇ। ਹਨਾ ਕੁੜੀਏ? ਗਰਮੀ ਨੀ ਲੱਗਣ ਦੀ? ਗਰਮੀ ਆ ਨਾ। ਹੁਣ ਲੱਗੀ ਧੁੱਪ 11 ਵੱਜ ਗਏ।
ਬਾਰਾਂ।
12 ਨਹੀਂ ਵੱਜੇ ਬਹੁ 11 ਵਜੇ। ਆਪਣੇ ਆਪਣੇ ਫੋਨਾਂ ਤੇ ਲੱਗੇ ਅੱਜ ਕੱਲ ਹੈ ਹੀ ਨਹੀਂ ਵੀ ਬਾਹਰ ਦੀ ਕੋਈ ਦੁਨੀਆ ਹੈਗੀ ਵੇਖ ਲਈਏ। ਇੱਧਰ ਆ ਗਈ ਜੇ ਦੁਪਹਿਰ ਦੀ ਚਾਹ ਤੇ ਮੁਸਕਾਨ ਦੀ ਸੁਸਤੀ ਲਾਉਂਗੀ ਹੁਣ। ਮੁਸਕਾਨ ਸੁਸਤੀ ਲਾਉਣੀ ਚਾਹ ਪੀ ਕੇ? ਅੱਜ ਨਹੀਂ ਖਾਣੇ ਮੋਮੋਜ਼?
ਲਿਆ ਦੋ।
ਵੇਖਿਆ?
ਮੋਮੋਜ਼ ਵਰਗੀ ਤੇ ਆ ਬਣੀ।
ਉਹ ਮਜ਼ਾਕ ਹੋ ਰਿਹਾ ਹੈ। ਚਲੋ ਚਾਹ ਪੀਓ।
ਕੋਈ
ਰਹਿਣਾ ਅੱਜ? ਆਂਦੀ ਮੈਂ ਨਹੀਂ ਅੱਜ ਰਹਿਣਾ ਅੱਜ ਮੈਂ ਜਾਣਾ।
ਉਹ ਫੋਨ ਤੇ ਐ ਮਗਰੋਂ ਆਉਂਦਾ ਫਟਾਫਟ।
ਇੱਥੇ ਭਰਾ ਠੰਡ ਹੀ ਬੜੀ ਆ। ਲੱਗਣੀ
ਨਾ ਠੰਡ ਹੈਗੀ ਆ ਤੇ। ਉਦਾਂ ਕਹਿੰਦੇ ਉਦਾਂ ਕਹਿੰਦੇ ਮੇਰਾ ਲੱਕ ਨਹੀਂ
ਲੱਕ ਨੂੰ ਕਿੰਨਾ ਰਿਲੀਫ ਫੀਲ ਹੋਇਆ ਤਾਂ ਚੁੱਕਿਆ।
ਉਦਾਂ ਕਹਿੰਦੇ ਮੇਰਾ ਲੱਕ ਨਹੀਂ ਕੰਮ ਕਰਦਾ। ਜਿੱਦਾਂ ਭਾਰੇ ਚੁੱਕ ਸਕਦੇ ਨਾ ਉਹਨਾਂ ਕੋਈ ਨੀ ਚੁੱਕ ਸਕਦਾ। ਅੱਜ ਨਾ
ਤੇ ਹੁਣ ਨਾ ਮੇਰੇ ਮਾਰੀ ਲੱਕ ਚ ਅੱਗੇ ਮੇਰਾ ਅੱਧਾ ਰਹਿ ਗਿਆ ਈ ਡੱਲਾ।
ਨਨਾਣ ਨਨਾਣ ਆਈ ਨਨਾਣ ਨੂੰ ਭੜਕਾ ਲਈਏ।
ਨਹੀਂ ਜੇ ਦੁਖਦਾ ਤੇ ਜਾਂਦੇ ਜਾਂਦੇ ਫੇਰ ਕਰਾਇਓ ਮਲਮ ਪੱਟੀ।
ਇੱਕ ਦੋ।
ਵਾਹ ਪੈਂਦਾ ਉਹਦੇ ਨਾਲ ਫ਼ਰਕ। ਹਾਂ ਮਾਰਨਾ ਤੇ ਇੱਧਰ ਮਾਰ ਥੱਲੇ।
ਹੋਵੇ ਆਪੇ ਗਾਣੀ ਮੈਂ ਹੁਣ ਮਾਰ ਕੇ ਛੱਡਣੀ। ਇਹਦੇ ਟਾਈਟਲ ਬਣ ਜਾਣਾ ਨਨਾਣ ਆਈ ਨਨਾਣ ਨੂੰ ਕੁੱਟ ਕੇ ਘਰ ਭਜਾਇਆ।
ਇਹਦਾ ਪਰਲਾ ਦੁਖਦਾ।
ਨਾ ਮਾਰੋ।
ਨਾ ਮਾਰੀ ਨੀ। ਲੈ ਉਹ ਵੀ ਅੱਧੀ ਨਾ ਪਰ ਉਹ ਵੀ ਅੱਧੀ ਨਾ ਪਰ
ਯਾਰ ਕਈ ਵਾਰੀ ਕਈ ਵਾਰੀ ਇਹ ਚੀਜ਼ ਹੋ ਜਾਂਦੀ ਹੈ ਵੀ ਜਿੱਦਾਂ ਮਾਰ ਮਾੜੀ ਮਾੜੀ ਚੀਜ਼ ਹੁੰਦੀ ਹੈ ਨਾ ਹਿੱਲਿਆ ਭੁੜਕਿਆ ਫੁੱਕਿਆ ਆਪਣੇ ਆਪ ਹੀ ਕੋਈ ਵਾਰੀ ਨਾੜ ਤਾਂ ਠਾਂ ਹੋਈ ਜਾਂਦੀ ਤਾਂ ਠੀਕ ਹੋ ਜਾਂਦੀ ਹੈ।
ਹਾਂ। ਨਾ ਨਾ ਫਿਰ ਉਹਦੇ ਪੀੜ ਫਿਰ
ਜਾਣਾ ਅੱਜ ਕਿ ਰਹਿਣਾ? ਨਹੀਂ ਅੱਜ ਰਹਿਣਗੇ ਮੇਰੇ ਖਿਆਲ
ਉਹ ਘੁੱਟ ਮਾਰ। ਸੇਵਾ ਹੁੰਦੀ ਘਰ ਹਾਂ।
ਉਧਰ ਬੁਲਾਓ ਏਦਾਂ ਦਾ ਕਰਕੇ ਉਹ ਕਰਦੇ
ਆਵੇ ਉੱਥੇ ਆਪਣਾ ਹਰਪ੍ਰੀਤ ਨੇ ਨਾ ਨੀ ਇੱਥੇ ਇੱਥੇ ਆ ਖਿੱਚ ਲੱਗ
ਹੂੰ। ਤੂੰ ਕਿੱਥੇ ਚੱਲੀ ਮੈਨੂੰ ਇਹ ਦੱਸੀ।
ਮੈਂ ਆਪਣੇ ਘਰੇ ਚੱਲੀ।
ਹਮ, ਆਏ ਹਾਏ, ਘਰੇ ਚੱਲੀ ਹੁੰਦੀ ਹੈ ਹਾਂ।
ਮੈਨੂੰ ਕੱਢਣ ਡਿਆ ਤੁਹਾਡਾ ਘਰ ਵਾਲਾ। ਉਹ ਖਾਓ।
ਇਹੋ ਜਿਹੀਆਂ ਚੀਜ਼ਾਂ ਵਲੌਗ ਚ ਉੱਚੀ ਬੋਲੀ ਦੀਆਂ ਹੁੰਦੀਆਂ ਨੇ।
ਦੱਸੋ ਵੀ ਕੱਢਣ ਦੇ ਉੱਚੀ ਬੋਲੋ ਉੱਚੀ ਬੋਲੋ ਕੀ ਕਹਿੰਦੇ।
ਉੱਚੀ ਬੋਲਾ ਹੌਲੀ ਬੋਲਾ ਜਿੰਨੇ ਇਹੋ ਜਿਹੀ ਗੱਲ ਸੁਣਨੀ ਹੈੱਡਫੋਨ ਲਾ ਕੇ ਸੁਣ ਲੈਣੀ ਹੈ।
ਆਹ ਮੇਰੀ ਗੱਲ ਸੁਣੋ ਜ਼ਿਆਦਾ ਲੋਕਾਂ ਦੀ ਪਤਾ ਕੀ ਹੁੰਦੀ ਆਦਤ? ਇਹ ਜਿਹੜੀ ਇਹ ਚੰਗੀ ਗੱਲ ਉਹਨੂੰ ਨੋਟ ਨਹੀਂ ਕਰਨਾ ਤੇ ਜੇ ਕੋਈ ਅਸੀਂ ਮਾੜੀ ਜਿਹੀ ਦੂਜੀ ਗੱਲ ਕਰਤੀ ਉਹਨੂੰ ਨੋਟ ਕਰ ਲੈਣਾ। ਇਹ ਚੀਜ਼ ਹੈਗੀ ਆ।
ਇਹ ਇਹਨੂੰ ਇਹਨੂੰ ਕੋਈ ਇਹੋ ਜਿਹੀ ਗੱਲ ਕਰੀਏ ਨਾ ਇਹਨੂੰ ਜਿਹੜੀ ਆ ਬੈਠੀ ਹੈ ਇਹਨੇ ਸਗੋਂ ਉਹਨੂੰ ਸਿਰ ਤੇ ਚੜਾਉਣਾ।
ਹਾਂ।
ਹਾਂ ਹਾਂ ਸਹੀ ਆ ਇਹਨਾਂ ਨੇ ਤੇ ਇਦਾਂ ਹੀ ਕਰਨੀ ਇਹ ਹੈ ਹੀ ਇਦਾਂ ਦੀ।
ਹਮ, ਬਾਕੀ ਜੀ ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਸਾਰਿਆਂ ਨੇ ਹੋਵੇ ਵਧੀਆ ਤੇ ਸਵਾਗਤ ਕਰਦੇ ਆ ਇੱਕ ਨਵੇਂ ਤੇ ਵਧੀਆ ਜਿਹੇ ਵਲੌਗ ਦੇ ਵਿੱਚ।
ਤੁਹਾਡੇ ਘਰ ਦੇ ਦੁੱਧ ਪੀਤਾ।
ਕਿਉਂ ਅਸੀਂ ਤਾਂ ਬਥੇਰੇ ਆ ਗਏ।
ਵਲੌਗ ਆਪਣਾ ਜਿਹੜਾ ਸਟਾਰਟ ਉਹਨੂੰ ਇੰਜੋਏ ਕਰੋ।
ਤੁਸੀਂ ਸਾਰੇ ਇਦਾਂ ਦੇ ਹੀ ਹੋ।
ਨਵੇਂ ਆ ਰਹੇ ਹੋ ਚੈਨਲ ਨੂੰ Subscribe ਕਰ ਲਓ।
ਸਾਰੇ ਇਦਾਂ ਦੇ ਹੀ ਹੋ।
ਕਿੱਦਾਂ ਦੇ?
ਕੌਣ ਇਦਾਂ ਦਾ ਤੂੰ ਹੋ ਗਈ ਆਪਣੇ ਘਰ ਵਾਲੇ ਦੇ ਪਿੱਛੇ ਲੱਗ ਕੇ।
ਮੇਰੇ ਵਰ ਮੇਰੇ ਵਰਗੇ।
ਆਹ ਨਾ ਗੱਲ ਪਾਈ ਆਹ ਨਾ ਗੱਲ ਪਾਈ ਮੈਨੂੰ।
ਵਰੀ ਆ ਜੋ ਮਰਜ਼ੀ ਹੋ ਜੇ। ਮੁਸਕਾਨ ਹੁਣ ਤੂੰ ਪਾਏਂਗੀ ਉਹ ਸੂਟ ਦੁਬਾਰਾ ਜਿਹੜੇ ਬਣਾਏ ਸੀ?
ਤੇ ਹੋਰ।
ਨਾ ਕਿੱਥੇ ਪਾਏਂਗੀ?
ਓਏ।
ਆਪਣੇ ਵਿਆਹ ਚ ਪਾ ਲੂ।
ਵੇਖ ਲਾਂਗੇ ਤੈਨੂੰ ਵੀ, ਕਿੰਨਾ ਕੁ ਪਾਣੀ ਚ ਤੂੰ ਵੀ ਜਾਣ
ਇਸ ਖਾਨ ਦਾ ਵਿਆਹ ਨਾ ਕਰਦੀ ਲਿਆਓ ਕੋਈ
ਬਸ ਕਰੋ।
ਉਹ ਹੋ ਗਈ ਸੈਟਲਮੈਂਟ ਕਿ ਨਹੀਂ ਫਿਰ?
ਐਵੇਂ ਕਰਾ ਲਓ।
ਨਹੀਂ ਬਾਅਦ ਚ ਕੋਈ ਕਾਲ ਨਹੀਂ ਆਈ ਮੁਸ਼ਕਲ ਹੀ ਹੈ।
ਲੈ।
ਪਾਪਾ ਨੇ ਤੁਹਾਡੇ ਕੋਲ ਕੀਤੀ ਨਹੀਂ ਜਾਂਦੀ।
ਮੈਂ ਚੁੱਕਣੀ ਉਹ ਮਰੋੜ
ਹੈਂ ਬੋ ਬੜੀ ਇਹਨਾਂ ਨੂੰ ਕਾਹਲੀ ਰਬਾਬ ਪਹਿਲਾਂ ਹੀ ਬਾਈ ਖਾਂਡੀ।
ਕਹਿੰਦੀ ਚੱਲ ਚੱਲ ਜਾਓ ਜਾਓ ਜਾਓ। ਆ ਪਾਉਣਾ ਕਿ ਰੱਖਣਾ ਵਿੱਚ ਇਹ ਸਾਡਾ ਨਹੀਂ ਤੁਹਾਡਾ ਹੀ ਆਪਾਂ ਤਾਂ
ਇਹ ਪ੍ਰਭ ਦਾ ਜੇ ਪ੍ਰਭ ਦਾ ਜੇ।
ਸਾਰਾ ਕੁਝ
ਸੁੱਟਿਆ ਹੋਣਾ ਨਾ ਕਿਤੇ।
ਆ ਤੇਰੀ ਮੰਮੀ ਦਾ।
ਹਮ, ਪਤਾ ਨਹੀਂ ਮੈਨੂੰ ਮੰਮੀ ਦਾ ਹੀ ਹੋਣਾ। ਸ਼ਾਮਾਂ ਚੱਲ ਜਿਓ। ਹੈਂ? ਕਿ ਨਹੀਂ?
ਜਾਣਦੇ ਉਹਨੂੰ ਹੁਣੇ ਆਂਦਾ ਮੈਂ ਇੱਕ ਘੰਟੇ ਨੂੰ ਫੋਨ ਕਰਨਾ
ਕੋਈ ਨਾ ਹੋ ਜਾਣੀ ਪਰੇਡ ਪਾਪਾ ਵੀ ਵਲੌਗ ਵੇਖਦੇ ਪਾਪਾ ਵੀ ਵਲੌਗ ਦੇਖਦੇ ਆ।
ਐਮਐਲਏ ਤਾਂ ਨਹੀਂ ਲੱਗਾ ਕੋਈ। ਜਿਹੜਾ ਉਹ ਕੁਛ ਵੇਖੀ ਜਾਣਾ ਆਪਾਂ ਡਰਦੇ ਆ।
ਲੱਗ ਜੂ ਪਤਾ।
ਹਣਾ ਅਸੀਂ ਡਰਦੇ ਆ ਤੁਸੀਂ ਡਰਦੇ ਆ ਮੰਮੀ
ਚੁੱਕ ਲਿਆ ਫੋਨ ਪਾਪਾ ਨੇ।
ਹੈਂ
ਉਹ ਤਾਂ ਹੀ ਨਹੀਂ ਚੁੱਕਦੀ ਨਾ ਡਰਦੀ।
ਸ਼ਾਮਾਂ ਨੂੰ।
ਉਹ ਫਿਰ ਡਰਦੀ ਫੋਨ ਨਹੀਂ ਚੁੱਕਦੀ ਉਹਨਾਂ ਨੂੰ ਪਤਾ ਵੀ ਜੇ ਆਪਾਂ ਚੁੱਕ ਲਿਆ ਤੇ ਸਾਡੀ ਹੋ ਜਾਣੀ ਹੈ
ਕਰਨ ਸਾਨੂੰ ਕੀਤਾ ਕਿੰਨੇ ਆ?
ਕਰਦੇ ਹੀ ਆ ਤੁਸੀਂ ਚੁੱਕਦੇ ਹੀ ਨਹੀਂ।
ਮੇਰੇ ਮੇਰੇ ਫੋਨ ਤੇ ਕੀਤਾ ਇਹ ਤੇ ਮੈਂ ਚੁੱਕਾਂ।
ਚਲੋ।
ਤੈਨੂੰ ਕਿਹਾ ਵਾ ਵੀ ਸ਼ਾਮਾਂ ਨੂੰ ਚੱਲ ਜੀ
ਨਾ ਭਰਾ ਸਾਨੂੰ ਡਰ ਲੱਗਦਾ ਵਾ ਮਿਨਿਸਟਰ ਸਾਹਿਬ ਤੋਂ।
ਦਬਾਇਆ ਤੁਹਾਡੇ ਡੈਡੀ ਨੇ ਸਾਨੂੰ ਕੋਈ ਗੱਲ ਬਾਬ ਆਏ ਅੱਜ ਅੱਜ ਸਟਾਈਲ ਬੜਾ ਸੋਹਣਾ ਬਣਾਇਆ ਬੱਲੇ ਨਹਾਈਆਂ ਧੋਈਆਂ ਕਰਕੇ ਛਾਈਆਂ ਉਹ ਵੇਖੋ ਜਾਂਦੇ। ਐ ਵੇਲੇ ਜਾਣਾ ਕੋਈ ਜ਼ਰੂਰੀ ਗੱਲ ਆ? ਮੰਨਦੀ ਵੇਲ
ਮੈਨੂੰ ਦੇ
ਦੇ ਦੋ ਵਾਪਸ।
ਔਰ ਮੈਨੂੰ ਵੀ ਇਹ ਨਹੀਂ ਨਾ ਮੋੜਨ ਨੂੰ ਆਂਦੀ ਉਹਨਾਂ ਨੂੰ ਦੇ ਦਈਏ।
ਪੁੱਤ ਉਹਨਾਂ ਨੂੰ ਦੋ। ਉਹਨਾਂ ਨੂੰ ਦੇ ਦੋ ਵਾਪਸ।
ਆ ਦੇ ਦਈਏ ਉਹਨਾਂ ਨੂੰ। ਹੁਣ ਜਾ। ਨਾ ਹੱਥ ਵੀ ਨਾ ਮਾਰਦੇ
ਲੈ ਮੁਸਕਾਨ ਨੂੰ ਦੇ ਦੋ ਮੈਨੂੰ ਦੇ ਦੋ।
ਉਹ ਮੁਸਕਾਨ ਨੂੰ ਦੇ ਦਈਏ।
ਦੇ ਦੋ।
ਦੇ ਦੋ।
ਹਾਏ ਮੁਸਕਾਨ ਨੂੰ ਵੀ ਦੇ।
ਮੈਨੂੰ ਇੰਨਾ ਪਤਾ ਵੀ ਇਹ ਦੋਵੇਂ ਦਿੱਤੇ ਆ ਮੈਨੂੰ ਦੇ ਦਿਓ ਵਾਪਸ।
ਫਿਰ ਮੈਂ ਦਿੱਤੇ ਨਾ ਦੇ ਦੋ ਮੇਰੇ ਕੋਲ ਪੈਸੇ ਹੈ ਨਹੀਂ
ਤੈਨੂੰ ਦੇ ਦੇ
ਮੈਨੂੰ ਨਹੀਂ ਦੇਣੇ।
ਆਇਓ ਓਏ ਓਏ ਉਹਨੇ
ਲੈ, ਆਏ।
ਤੁਹਾਡੀ ਤੁਸੀਂ ਤਾਂ ਸਾਰੇ ਬੇਸ਼ਰਮ ਹੀ ਹੋ ਗਏ ਹੋ ਜੇ ਦੇ ਹੀ ਦਿੱਤੇ ਆ।
ਘੜੀ ਦੀ ਘੜੀ ਫੜ ਕੇ ਨਾ ਉਹ ਕੀ ਕਰੇ ਹੁਣ ਆਂਦੀ ਲੱਲੋ। ਕਹਿਣਾ ਭੂਈ ਜੀ। ਚੀਜ਼ੀ ਲੈਣੀ ਚੀਜ਼ੀ ਕਹਿਣਾ ਭੂਈ ਜੀ। ਭੂਈ ਜੀ ਆ? ਤੇਰੀ ਭੂਈ ਜੀ ਆ?
ਬਾਏ
ਕੀ ਖਾਣਾ ਇਹਨਾਂ ਦਾ? ਕੀ ਖਾਣਾ ਇਹਨਾਂ ਦਾ?
ਕੀ ਲੈਣਾ?
ਭੂਪੇ।
ਚੂਪਾ ਪੂਪਾ ਕਿ ਚਾਕਲੇਟ ਚੁੱਪ।
ਚੋ ਚੋ। ਤੁਹਾਨੂੰ ਕਿਹਾ ਸ਼ਾਮਾਂ ਨੂੰ ਚੱਲ ਜਿਓ। ਮੰਨੋ ਗੱਲ। ਡਰ ਪਾਇਆ ਪੂਰਾ ਇਹਨਾਂ ਦੇ ਮਨਾਂ ਦੇ ਵਿੱਚ। ਡਰ ਹੀ ਡਰ ਹੀ।
ਨਹੀਂ ਤੁਹਾਨੂੰ ਕੀ ਪਤਾ ਉੱਤੋਂ ਰੂਲ ਬੜੇ ਸਖਤ ਆ।
ਹਾਂ, ਰੂਲ ਸਕਦੇ ਆ ਤੇ ਐਮਪੀ ਲੱਗਾ ਨਾ ਕੋਈ ਰੂਲ ਸਕਦੇ ਐਮਸੀ
ਕੀ ਕਰਨਾ ਤੂੰ ਰੱਖ ਕੇ?
ਚਾਰ ਪਾਉਣਾ ਤੁਹਾਡਾ?
ਲਿਆ ਪਕੌੜੇ ਸਮੋਸੇ ਕੱਢ ਪਕੌੜੇ ਕੱਢ ਫਿਰ ਹੀ ਖਲੋ ਜਾਂਦੇ
ਲੱਖ ਲਓ ਰਵੋ ਨਾ ਰਹਿਣਾ ਤੇ ਫੇਰ।
ਚੱਲ ਕੱਢ ਪਕੌੜੇ।
ਤੇ ਰਹੋ।
ਜੇ ਅੱਜ ਰਹਿਣਾ ਤੇ। ਕੱਢ ਹਾਂ ਰਹਿ ਪੈਨੇ ਕੱਢ ਕੱਢ
ਜੇ ਰਹਿਣਾ ਤਾਂ ਅਸੀਂ ਕੱਢ ਵੀ ਲੈਣੇ ਆ। ਹਾਂ ਚਲੋ ਰੁਕੋ ਰੁਕੋ ਆਓ ਉਤਰੋ।
ਭਾਵੇਂ 4 ਵਜੇ ਜਾਈਏ ਪਰ
ਨਾ ਨਾ ਇਹ ਨਹੀਂ ਰੂਲ।
ਇਹ ਤਾਂ ਪਕੌੜੇ ਖਾਣੇ ਹੀ।
ਹੂੰ ਹੂੰ
ਫਿਰ ਰਹਿਣਾ ਪੈਣਾ ਹੀ।
ਭਾਵੇਂ ਗੋਭੀ ਵਾਲੇ ਹੋਣ ਤੇ ਭਾਵੇਂ ਹੁਣ।
ਜਿਹੜੇ ਕਹੇਂਗੇ।
ਪਨੀਰ ਵਾਲੇ ਭਾਵੇਂ
ਆਲੂ ਵਾਲੇ।
ਪਨੀਰ ਵਾਲੇ ਜੇ ਨਹੀਂ ਤਾਂ ਤੇਰੀ ਮਰਜ਼ੀ ਜਾ।
ਡਰਿਆ ਰੁਕਣਾ ਹੀ ਨਹੀਂ ਇਹਨਾਂ ਨੇ।
ਜਾਣਾ ਤੇ ਹੈ ਹੀ ਆ ਅੱਧੇ ਘੰਟੇ ਨੂੰ ਚੱਲ ਜੀਏ ਘੰਟੇ ਨੂੰ ਚੱਲ
ਨਹੀਂ ਨਹੀਂ ਅਸੀਂ ਨਾ ਤੇ ਅੱਧੇ ਘੰਟੇ ਦੀ ਗੱਲ ਕਰਦੇ ਨਾ ਘੰਟੇ ਦੀ ਅਸੀਂ ਤੇ ਰਾਤ ਦੀ ਗੱਲ ਕਰਦੇ।
ਕੱਲ੍ਹ ਤੇ ਗਿਆ ਨਹੀਂ ਕੱਲ੍ਹ ਤੇ ਜਾ- ਅਸੀਂ ਆਏ ਹਾਂ ਕਦੋਂ ਜਾਣਾ ਤੁਸੀਂ ਕਦੋਂ ਜਾਣਾ ਕੱਲ੍ਹ ਮੰਮੀ ਇੱਦਾਂ ਕਹੀ ਗਏ ਸਾਰੇ ਇਹ ਵੀ ਆ ਵੀ ਸਾਰੇ ਹੀ।
ਗੱਲ ਸਿੱਧੀ ਆ। ਅਸੀਂ ਕਦੋਂ ਕਿਹਾ ਐਵੇਂ ਹੀ, ਮੇਰਾ ਐਵੇਂ ਹੀ ਨਾ।
ਜਾਣਾ ਤੂੰ ਚੱਲੀ ਕਦੋਂ ਜਾਣਾ
ਮੈਂ ਸਵੇਰੇ ਚੱਲ
ਹਮ, ਸਾਨੂੰ ਤਾਂ ਪਤਾ ਹੁਣ ਸਵੇਰੇ ਆਏ ਜੇ ਨਾ ਕੰਦ ਸਵੇਰ ਦਾ
ਆ ਵੇਖਿਓ ਮੰਮੀ ਅਸੀਂ ਲੈ ਚੱਲੇ ਤੇ ਅਸੀਂ ਤੁਹਾਡੀ ਕੁੜੀ ਨੂੰ ਲੈ ਚੱਲੇ
ਹੂੰ ਹੂੰ
ਆ ਵੇ ਸੁੱਟ
ਚੱਲੀਏ
ਹੂੰ।
ਉਹ ਚਾਬੀ
ਓਏ
ਚਾਬੀ ਗਈ ਓ ਪਾਰਕ ਦੇ ਵਿੱਚ ਆ ਵੇਖੋ ਚਾਬੀ ਡਿੱਗੀ ਆ ਤੇ ਹੁਣ ਇਹ ਨਹੀਂ ਆਉਂਦੀ ਕਿਸੇ ਦੇ ਹੱਥ। ਚਾਬੀ ਆ ਗਈ ਆਪਣੇ ਕੋਲ।
ਉਹ ਭਰਾ ਵੇ
ਇਹ ਇੱਕ ਇਹਨਾਂ ਦੇ ਆਪਾਂ ਸੁੱਟਣ ਡੇ ਆ ਬੈਗ ਤੇ ਇੱਕ ਭੈਣ ਸਾਡੀ ਆ ਰੁੱਸ ਕੇ ਬੈਠੀ।
ਦੇ ਦੋ ਦੇ ਦੋ ਚਾਬੀ ਉਸ ਤਰ੍ਹਾਂ ਨਹੀਂ ਮੁੰਡੇ ਨੂੰ ਚੁੱਕੀ ਸੀ ਮੈਂ ਇੱਕ ਚੀਜ਼ ਵੇਖਣੀ ਵੇਖੀ ਟਾਇਰ ਦੇ ਨਾਲ ਨਾ ਚਿੱਟਾ ਜਿਹਾ ਕੁਛ ਲੱਗਾ ਵੇਖੀ ਮੈਂ ਹੌਲੀ ਹੌਲੀ ਗੇੜ ਦੀ ਮਗਰਲੇ ਟਾਇਰ
ਚਾਬੀ ਨਹੀਂ ਬਹੁ ਮਿਲਦੀ। ਕੋਈ ਡਾਇਮੰਡ ਤੇ ਨਹੀਂ
ਕੀ ਪਤਾ ਲੱਗਾ
ਕੀ ਲੱਗਾ?
ਨਹੀਂ ਹੈਗਾ ਕੁਛ ਵੀ।
ਮੈਂ ਤਾਂ ਪਹਿਲਾਂ ਐਂ ਲੱਗਦਾ ਜਿਵੇਂ ਕੁਛ ਹੁੰਦਾ ਵਾ ਜਿਵੇਂ
ਕੀ ਹੁੰਦਾ?
ਕੁਛ ਨਹੀਂ ਹੋਣਾ ਫਿਰ ਮੈਂ ਕਿਹਾ ਉਦੋਂ ਕੁਛ ਲੱਗਾ ਹੋਣਾ ਲੱਥ ਗਿਆ ਹੋਣਾ
ਨਵੀਂ ਸਕੂਟਰੀ ਭਾਵੇਂ ਬ੍ਰੇਕਾਂ ਲਾ ਹੀ ਨਾ ਬਿਨਾਂ ਬ੍ਰੇਕਾਂ।
ਆ ਐਮਐਲਏ ਨੂੰ ਦੱਸ ਦੋ ਵੀ ਚਾਬੀ ਸਾਡੇ ਕੋਲ ਆ ਤੇ ਜਾ ਕੇ ਵਿਖਾਓ। ਤਿੰਨ ਵਜੇ ਪ੍ਰਭ ਫੋਨ ਆਉਣਾ ਵਾ। ਅੱਜ ਵੇਖਦੇ ਕੀ ਬਣਦਾ।
ਤੂੰ ਜੋ- ਤੁਸੀਂ ਨੌ ਸਹੁਰੇ ਨੇ ਠਾਣ ਕੇ ਰੱਖਿਆ ਮੈਨੂੰ ਗਾਲਾਂ ਭਰਾਉਣੀਆਂ
ਅੱਜ ਜਾਂ ਅਸੀਂ ਜਿੱਤਾਂਗੇ ਜਾਂ ਐਮਐਲਏ ਹਾਂ ਹਾਂ।
ਫਿਰ ਇਹ ਨਾ ਕਿਹਾ ਕਰੇ
ਇਹ ਕਾਰ ਸੀ ਇਹ ਕਾਰ ਸੀ। ਦੋ ਆ ਭਾਈਆਂ ਦੇ।
ਵੇ ਇਹਨਾਂ ਨੂੰ ਤਾਂ ਜਾਣ ਦੋ ਇਹ ਵੀ ਨਾ ਰੁੱਸ ਪੈਣ ਮੁੜ ਕੇ।
ਹਾਂਜੀ ਗਾਇਜ਼ ਗੈਸਟ ਗਏ ਆਪਣੇ ਚੱਲ ਤੇ ਹੁਣ ਆਪਣੀ ਵੇਸਣ ਦੀ ਤਿਆਰੀ, ਮੰਮੀ ਲੱਗੇ ਵੇਸਣ ਬਣਾਉਣ, ਤੁਹਾਨੂੰ ਵਿਖਾਉਂਦੇ ਆ ਨਾਲ ਦੀ ਨਾਲ। ਤੇ ਬਾਕੀ ਜੀ ਆਪਾਂ ਹੁਣ ਠੀਕ ਆ, ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਫ਼ਰਕ ਆ। ਤੇ ਪਰਮਾਤਮਾ ਨੇ ਚਲੋ ਦੁੱਖ ਸੁੱਖ ਜਿਹੜੇ ਜ਼ਿੰਦਗੀ ਦੇ ਨਾਲ ਹੁੰਦੇ ਆ, ਤੇ ਪਰ ਥੋੜ੍ਹੀ ਬਹੁਤੀ ਮਾੜੀ ਮੋਟੀ ਜਿਹੜੀ ਲੱਕ ਦੇ ਵਿੱਚ ਪੇਨ ਆ ਉਹ ਹੈਗੀ ਆ, ਬਾਕੀ ਆਲਮੋਸਟ ਹੁਣ ਠੀਕ ਆ ਮੈਂ। ਤੇ ਦੀਦੀ ਆਏ ਸੀ ਮੇਰੇ, ਵੇਖਿਆ ਤੁਸੀਂ ਕਾਫੀ ਮੌਜ ਮਸਤੀ ਕੀਤੀ ਤੇ ਹੁਣ ਉਹ ਚੱਲ ਗਏ ਨੇ ਤੇ ਹੁਣ ਅਸੀਂ ਲੱਗੇ ਆ ਵੇਸਣ ਬਣਾਉਣ ਤੇ ਚਾਹ ਚੂਹ ਨਾਲ ਦੀ ਨਾਲ ਬਣਾ ਕੇ ਪੀਂਦੇ ਆ ਤੇ ਵਲੌਗ ਨੂੰ ਕੰਟੀਨਿਊ ਕਰਦੇ ਵਲੌਗ ਇੰਜੋਏ ਕਰਿਆ ਕਰੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਵੇਂ ਆ ਤੇ ਆਜੋ। ਬਾਬ ਨੂੰ ਦਵਾਂਗੇ ਲੇਸ। ਹਰਬਾਬ ਕਿੱਥੇ ਆ?
ਹਾਏ ਹਾਏ ਚੀਜ਼ੀਆਂ। ਆ ਜਾਓ। ਆ ਲਓ। ਆ ਲਓ। ਲਓ ਜੀ ਇਧਰ ਬਣ ਲਈ ਹੈ ਕੱਲ ਡੈਡੀ ਲਈ ਬਣਾਇਆ ਸੀ ਅੱਜ ਸਾਡੇ ਲਈ ਡੈਡੀ ਜੀ। ਵੇਖੋ।
ਮੇਰੀ ਫੋਟੋ ਇੱਕ ਖਿੱਚ ਦੋ
ਤੁਹਾਡੀ ਫੋਟੋ ਕਿੱਦਾਂ ਖਿੱਚਦੀ ਹੈ ਤੁਸੀਂ ਸੋਹਣੇ ਜਿਹੇ ਤਿਆਰ ਬਣ ਕੇ ਆਏ ਫੇਰ ਖਿੱਚਾਂ।
ਇਹ ਬੜੇ ਸੋਹਣੇ ਮੈਂ ਕਿੱਡਾ ਸੋਹਣਾ ਮਾੜਾ ਮੈਂ ਕਿਹੜੀ ਗੱਲੋਂ ਸਮਝਾ ਹੈ
ਆਹ
ਨਹੀਂ ਖੁੱਜੇ ਨਹੀਂ ਜੇ।
ਆਹ ਬੜੀ ਵਧੀਆ ਕਰੋ ਗੱਲਬਾਤ ਹੁਣ।
ਹੁਣ ਬੋਲੋ।
ਮੈਂ ਜੋ ਟੁਕਾ ਦੁਨੀਆ ਖਲੋ ਖਲੋ ਕੇ ਵੇਂਦੀ ਉਹਨਾਂ ਦਿਨ ਚ ਹੈ ਤੇ
ਅੱਛਾ। ਬੱਲੇ ਡੈਡੀ ਜੀ ਡੈਡੀ ਨੇ ਕੀਤੀ ਗੱਲ। ਇੱਧਰ ਪੰਜੀਰੀ ਅੱਜ ਸਾਡੀ ਬਣਦੀ ਵੇਸਣ ਬਣ ਡਿਆ ਯਾਰ। ਤੇ ਮੰਮੀ ਸਾਡੀ ਵੇਖੋ ਮੰਮੀ ਸਾਡੇ ਨੇ ਚੰਗਾ ਘਿਓ ਜੋੜਿਆ ਇਸ ਘਰ ਦਾ।
ਤੇ ਭੈਣ ਜੀ ਫੇਰ ਸਾਂਝਾ ਖਾਤਾ ਚੱਲੂਗਾ
ਹਾਂਜੀ ਸਾਂਝਾ ਖਾਤਾ ਚੱਲਣਾ
ਹੈ
ਕਾਹਦਾ?
ਹਾਂਜੀ।
ਆ ਮੇਰੇ ਕੋਲ ਵੀ ਤਾਂ ਮੇਰਾ ਵੀ ਦਾਲ ਲਾ ਲਿਆ ਕਰਨਗੇ ਕਦੀ ਤੁਹਾਡਾ ਵੀ
ਨਹੀਂ ਨਹੀਂ ਭਾਜੀ ਤੁਹਾਡਾ ਨਹੀਂ ਆਹ
ਕੋਈ ਗੱਲ ਨਹੀਂ ਫੇਰ ਕੀ ਹੈ ਕੋਈ ਨਹੀਂ ਉਹ ਤੁਸੀਂ ਏਦਾਂ ਕਰੋ ਜਾਂ ਡੰਗ 'ਚ ਪਜਾਓ ਇਹ ਮੁੱਕ ਜਾਣਾ ਜੇ ਰੋਜ਼ ਘਟਦਾ ਹਿਸਾਬ ਨਾਲ
ਮੋਗੀ ਤੇ ਫੇਰ ਬਣਾ ਲਾਂਗੇ। ਇਹ ਇਹੋ ਕੁਝ ਚੱਲਣਾ ਸਿਆਲ ਦੇ ਵਿੱਚ। ਨਾ।
ਚਲੋ ਕੋਈ ਗੱਲ ਨਹੀਂ ਖਾ ਲਿਆ ਉਹ ਵੀ ਨਿਆਣਾ ਇਹਨਾਂ ਨਿਆਣਿਆਂ ਖਾ ਲਿਆ ਮਸਾ ਫਿਰ।
ਨਹੀਂ ਤੁਸੀਂ ਘੱਲੋ ਕਦੋਂ ਘੱਲਣਾ ਨਹੀਂ ਨਹੀਂ ਘੱਲੋ ਤੁਸੀਂ ਗੱਲ
ਤੇ ਕੋਈ ਗੱਲ ਨਹੀਂ ਇਹ ਸਾਰੇ ਰਲ ਮਿਲ ਕੇ ਖਾਣਾ ਵਾ ਤੇ ਫੇਰ ਬਣ ਜਾਣਾ ਇੱਧਰ
ਇਹ ਵੀ ਰਲ ਮਿਲ ਕੇ ਖਾਣਾ।
ਨਹੀਂ ਮੈਂ ਨਹੀਂ ਮੈਂ ਉਹ ਉਹਦੇ ਆ ਘੱਲੋ
ਬਣ ਡਿਆ ਵਾ। ਅਜੇ ਤੇਲ ਹੀ ਗਰਮ ਹੋਣ ਡਿਆ ਵਾ। ਤੇ ਫਿਰ ਅੱਗੇ ਦਾ ਪ੍ਰੋਸੀਜਰ ਵੇਖਦੇ ਆ ਵੇਸਣ ਵੂਸਣ ਭੁੰਨਣਾ ਵਾ ਸਮਾਨ ਸਮੂਨ ਅਜੇ ਕਰਨ ਵਾਲਾ। ਕੰਮ ਕੁਮ ਬੜੇ ਆ।
ਉਹ ਕਰਨੀ ਆ ਭੈਣ ਜੀ ਨੂੰ ਕਹੋ ਕਰਦੇ ਪਹਿਲਾਂ ਪਹਿਲਾਂ।
ਆਹੋ।
ਬੂੰਦਾਂ ਕਰ ਦੋ ਤੇ ਗਿਰੀਆਂ ਪੀ ਦੋ ਬਸ ਤਿੰਨ ਚੀਜ਼ਾਂ ਹੀ।
ਲਓ ਜੀ ਟਾਈਮ ਹੋ ਗਿਆ ਜੀ 4 ਵਜੇ ਦਾ ਤੇ ਆਪਣੀ ਚਾਹ ਰੈਡੀ ਹੈ ਪੂਰੀ ਫੈਮਿਲੀ ਲਈ ਚਾਹ ਲੈ ਕੇ ਚੱਲੇ ਆ ਆਪਾਂ। ਉਧਰ ਆਪਣਾ ਵੇਸਣ। ਵਾਓ ਕਿਆ ਟੇਸਟੀ ਸਮੈਲ ਆ ਰਹੀ ਹੈ। ਉਹ ਲੈ ਬੱਲੇ। ਵੈਰੀ ਨਾਈਸ ਚਾਹ ਪੀਓਗੇ ਹਲਵਾਈ ਸਾਹਿਬ?
ਚਾਹ ਤਾਂ ਪੀਣੀ ਨੀ।
ਹਲਵਾਈ ਸਾਹਿਬ ਲਈ ਚਾਹ ਆ ਗਈ ਆ।
ਚਾਹ ਪੀਣੀ ਆ।
ਚਾਹ ਦਾ ਤੇ ਬੜਾ ਇਹਨਾਂ ਨੂੰ ਵਹਿਮ ਆ ਮਜ਼ਾ ਚਲੋ ਇਹਨਾਂ ਨੂੰ ਪਿਆ ਲਈਏ। ਉਹ ਸਹੀ ਨਹੀਂ ਸਾਰਾ।
ਹਾਂ ਸਹੀ ਨੀ ਬਣਿਆ।
ਹਾਂ ਚੱਲ ਪਿਆ ਕੰਮ
ਹੂੰ ਚੱਲ ਪਿਆ ਚੱਲ ਪਿਆ
ਸਮੈਲ ਵਾਹ ਵਾਹ ਗੱਲਬਾਤ ਪੂਰੀ।
ਹੂੰ ਲਾਗੇ ਚਾਹ ਤੇ ਇਦਾਂ ਰੱਖੀ ਜਿੱਦਾਂ
ਚਲਾਉਣਾ ਪੈਣਾ। ਨਾਲ ਬਣਾ ਕੇ ਖਾਣਾ।
ਹਾਂ
ਉਧਰ ਉਹਦੀ ਬਣਾਓ ਉਹਦੀ
ਉਹ ਵੇਖੋ।
ਓਹੋ ਆ ਕਿੱਥੇ ਪੈ ਗਿਆ ਸਾਡਾ ਸ਼ੇਰ ਓ ਓ।
ਵੀਡੀਓ ਬਣਾਓ। ਪੜ ਗਈ ਅੱਗੇ ਪੈ ਜਾ ਪੈ ਜਾ ਪੈ ਜਾ ਪੈ ਜਾ
ਇਹ ਕੀ ਤਰੀਕਾ ਵਾ
ਪੈ ਜਾ ਪੈ ਜਾ ਚੱਲ।
ਚਲ ਪੂਰੀ ਪੂਰੀ ਆ ਜਾਂਦੀ ਪੌੜੀ ਤੇ
ਹੁਣ ਉਹ ਬੂਟ ਲਿਬੜੇ ਮੰਜੀ ਤੇ ਵਿਚਾਰੀ ਗਈ ਨਹੀਂ ਆਂਦੀ ਫੋਨ ਚਲਾ ਆਹ ਮੋਜਾ ਲੈਣ ਦੋ।
ਚੱਲ ਪਈ ਰਹਿਣ ਦੇ
ਧੁੱਪੇ ਪਈ।
ਇੱਕ ਨਾ ਉਹ ਦੱਸ
ਜੇ ਬਣਾਉਂਦੇ ਬਣਾਉਂਦੇ ਵੀਡੀਓ ਫੋਨ ਵਿੱਚ ਡੇ ਪਏ ਤੇ।
ਐਵੇਂ ਡਿੱਗ ਪਏ।
ਹੂੰ।
ਰੱਖੋ ਪਿੱਛੇ।
ਤੁਸੀਂ ਫੜ ਕੇ ਫੋਟੋ ਫੋਨ ਘੱਟ ਕੇ ਰੱਖਣਾ।
ਬੱਚੇ ਤੇਰੇ ਆਖੇ ਚੁੰਨੀ ਦਾ ਸਵਾਦ ਵੇਖਣਾ ਇਹਨਾਂ ਵਿਖਾਲ।
ਵਿਖਾਉਂਦੇ
ਹਾਂ
ਬੱਚੇ
ਆ ਜਾਓ ਗਾਇਜ਼ ਸਾਰੇ ਟੇਸਟ ਕਰਿਓ ਖਾਇਓ ਸਵਾਦ ਲੱਗੂ
ਹਾਂ
ਕਾਫੀ ਤੁਸੀਂ ਨਾ ਫਰਕ ਪਾ ਗਏ
ਅਜੇ ਬਣ ਤੇ ਜਾਵੇ
ਜੇ ਸਾਨੂੰ 1000 ਵਿਊ ਆਇਆ ਇਸ ਵੀਡੀਓ ਤੇ ਤੇ 1000 ਬੰਦਾ ਜੇ ਖਾਣ ਆ ਗਿਆ
ਹਾਂ
ਤੁਸੀਂ ਫਰਕ
ਆਹ ਫੇਰ ਕੋਈ
ਤੇ
ਪਾ ਗਏ
ਗੱਲ ਨੀ
ਫਿਰ ਕੀ ਆਪਾਂ ਸਾਰੇ ਨੂੰ ਇਹਨਾਂ ਨੂੰ ਦੇ ਦਾਂਗੇ।
ਇਹ ਤਾਂ ਫਿਰ ਮਾਸਾ ਮਾਸਾ ਵੀ ਨਹੀਂ ਆਉਣਾ।
ਕੁੜੀ
ਉਹ ਤਾਂ ਗੱਲ ਹੈ ਹੀ ਹੈ ਚਲੋ ਪਰ ਹੁਣ ਧੀਆਂ ਪੁੱਤਾਂ ਨੇ ਜਿਹੜਾ ਕੰਮ ਕੀਤਾ ਹੈ ਉਹ ਤੇ ਫਿਰ ਕਰਨਾ ਪੈਂਦਾ।
ਕਿੱਡਾ ਵਧੀਆ ਵੇਲੋ ਘਿਓ ਵਧੀਆ ਪੈ ਗਿਆ ਨਾ ਘਰ ਦਾ ਘਿਓ ਜਿਹੜਾ ਨਾ।
ਹਾਂ ਵਧੀਆ।
ਤੂੰ ਵੀ ਵਧੀਆ ਪੈਣ ਡਿਆ।
ਹਾਂ
ਹਾਂ ਤੂੰ ਇੱਧਰ ਪੈਣ ਡਿਆ ਨਾ।
ਇਹ ਤੂੰ ਦੂਜੇ ਬੰਨੇ ਕਰ ਖਾਂ ਕੁਰਸੀ ਆ ਬਨੇ।
ਖਾਣਾ ਸੌਖਾ ਤੇ
ਉਹ ਮੇਰੀ ਸੀਟ ਲੈ ਲਈ ਹੈ ਨਾ।
ਹਾਂ ਤੂੰ।
ਹੁਣ ਇਹ ਮੰਮੀ ਪਹੁੰਚਾਊਗੀ ਇਹਨੂੰ ਅਸਲੀ ਆਪਣੇ ਮਕਾਮ ਤੇ ਤੇ ਅਸੀਂ ਕਰ ਲਈਏ ਕੰਮ ਕਾਰ।
ਹਾਂ ਹਾਂ ਸਾਡੇ ਹਮ ਇਹ ਵੀ ਕੰਮ ਹੀ ਆ ਤੇ ਹੋਰ ਦੇ- ਉਹ ਮੈਂ ਤੁਹਾਨੂੰ ਕਿਹਾ ਉਹ ਦੇ ਦੋ ਕੀ ਪਾ ਦੇ ਉਸ ਸਮੈਲ ਆ
ਲਓ ਜੀ ਸਮਾਨ ਆ ਗਿਆ ਆਪਣਾ ਤੇ ਹੁਣ ਮਿਕਸ ਅਪ ਹੋਊਗਾ।
ਉਹ ਮੈਂ ਕੱਲ ਹੀ ਪਾਤੀ ਕੱਲ ਨਹੀਂ ਜਦੋਂ ਤੁਸੀਂ ਬਣਾਇਆ ਪਰਸੋਂ ਬਣਾਇਆ
ਪਾਈ ਗੱਲ ਆਹ ਪਰਸੋਂ।
ਉਹ ਚ ਪਾਤੀ ਆ ਮਿਕਸੀ ਵਿੱਚ ਮੰਮੀ ਆਪਣਾ ਕੰਮ ਕਰ ਰਿਹਾ ਸੀ ਤੇ
ਆਹੋ ਉਹ ਮੈਂ ਥੋੜੀ ਜਿਹੀ ਇੰਨੀ ਕੁ ਸੀ ਮੈਂ ਕਿਹਾ ਚੱਲ ਇੰਨੀ ਸਮੈਲ ਹੀ ਆਊਗੀ।
ਅੱਛਾ
ਇੱਧਰ ਇੱਕ ਕੰਮ ਇੱਧਰ ਹੋਣ ਡਿਆ।
ਇਹਨਾਂ ਨੂੰ ਮੈਂ ਨਾ ਵੀ ਹਿੰਗ ਵੀ ਦਿਆ ਕਰੋ ਕਹੀਂ ਵੀ ਹਿੰਗ ਵੀ ਦਿੰਦੇ ਹਿੰਗ ਵਾਈ ਵੀ ਹੋ ਜਾਂਦੀ
ਹਾਂ ਡੈਡੀ ਜੀ ਮੈਂ ਵੀ ਆਨੀ ਆ।
ਹਾਂਜੀ ਉਹ ਦਿੰਦੇ ਆ ਉਹ ਦਿੰਦੇ ਆ
ਇਹ ਮਾਤਾ ਜੀ ਤੇ ਲਿਆਉਂਦੇ ਨਹੀਂ ਹਿੰਗ ਲਿਆਉਂਦਾ ਨਹੀਂ
ਇਹ ਗੱਲ ਮੰਨਦੇ ਨਹੀਂ ਤੇ ਕੀ ਕਰੀਏ ਹੁਣ। ਤੇ ਬਾਕੀ ਜੀ ਕੰਮਕਾਰ ਵੇਖੀਏ ਕੋਈ।
ਅੱਗੇ ਵੇਖ ਲਾ
ਹਿੰਗ ਦਾ ਵੀ ਆਂਦੇ ਫੈਟ ਵੱਧ।
ਅੱਗੇ ਤੁਸੀਂ ਹਿੰਗ ਦੇ ਦੇ ਰਹਿੰਦੇ ਹੁੰਦੇ ਨਾ ਜੋ ਮਾ- ਮਾਤਾ
ਦਵਾਈ ਹੁੰਦੀ ਆ ਨਾ ਡੰਗਰਾਂ ਨੂੰ ਵਾਈ ਦਾ ਦੁੱਧ
ਹੂੰ ਪਹਿਲਾਂ ਪੁਰਾਣੇ ਜ਼ਮਾਨੇ 'ਚ ਦਿੰਦੇ ਸੀ ਲੋਕੀ ਹਿੰਗਾ।
ਦੇ ਬਾਰੇ ਬਾਰੇ ਕਿੰਨੇ ਕਿੰਨੇ ਮੁਕਾ ਲੈਂਦੇ ਜੇ
ਅਜੇ ਵੀ ਡੱਬੀਆਂ ਦੇ ਡੱਬੀਆਂ ਲੋਕੀ ਲਿਆਉਂਦੇ ਪਾ ਉਹ ਤੇਰਾ ਅੰਕਲ ਵੀ ਸਾਡਾ ਦਿੰਦਾ ਹੁੰਦਾ ਸੀ। ਉਹ ਵੀ ਦਿੰਦੇ ਆ। ਉਹ ਉਹ ਤੇ ਵੰਡ ਚ ਪਾ ਦਿੰਦੇ ਆ।
ਮੱਕੀ ਦਾ ਆਟਾ ਲਿਆਓ ਮੱਕੀ ਦਾ ਸਾਗ ਲਿਆਓ।
ਰਰਜੀ ਕੰਡਿਆ ਜਾ ਕੇ ਤੇ
ਮੰਮੀ ਵਿਚਾਰੀ ਕਹਿੰਦੀ ਵੀ ਮੱਕੀ ਦੀ ਜ-
ਮੁਕਾਈਏ ਨਾ ਉਦੋਂ ਲਿਆਉਣੀ ਜਦੋਂ ਮੁੱਕ ਗਿਆ ਆਪ
ਮੰਮੀ ਵਿਚਾਰੀ ਕਹਿਣ ਡਈ ਵੀ ਮੱਕੀ ਦਾ ਆਟਾ ਲਿਆਓ ਤੇ
ਹਾਂ
ਉਹ ਉਹਦੇ ਲੱਦ ਕੇ ਹੱਥ ਹੀ ਲੈ ਗਿਆ ਤੂੰ ਕਰਦੀ ਕੀ ਜੀ ਦਸ ਬਾਰਾਂ ਫੜ ਲੈਂਦੀ
ਆਓ ਖਾਓ ਇੱਧਰ।
ਇਨਫੋ ਬੈਗ
चूल्हे की रोटी है टेस्टी टेस्टी बनेगी हम लोग खाएंगे।
ਤਿਆਰ ਸ਼ਿਆਰ ਹੋ ਕੇ ਆ ਜਾਓ ਨਾ ਫਿਰ ਖਾ ਲਿਓ।
ਮੈਂ ਆ ਗਈ ਆ
ਤਿਆਰ ਸ਼ਿਆਰ ਹੋ ਕੇ ਆ ਜਾਓ ਮੱਲੀ ਸਾਹਿਬ ਰਹਿ ਗਏ ਤਿਆਰ ਹੋਣ ਵਾਲੇ ਆਪਾਂ ਤੇ ਹੋ ਗਏ। ਡੈਡੀ ਜੀ ਐਨ ਉਡਾ ਲਈ ਆਪਣੀ ਮੰਜੀ।
ਤਿਆਰੀ ਤਾਂ ਤੁਸੀਂ ਕੀਤੀ ਨਹੀਂ ਹੈ ਚੱਲ ਅੱਜ ਦਾ ਦਿਨ ਕੈਂਸਲ ਕਰਤਾ ਹੁਣ ਚੱਲ ਕੋਈ ਨਹੀਂ ਸਵੇਰ ਦਾ ਨਹੀਂ ਪਤਾ ਹੋਣਾ
ਉਹ ਕਰ ਦੋ ਹਾਂ।
ਸਵੇਰੇ ਮੈਂ ਬਸ ਥੋੜਾ ਟਾਈਮ ਲੱਗਣਾ ਸਪਰੇਅ ਕਰਦੇ ਤੇ ਖਾਦ ਪਾਉਂਦੇ ਆ ਫਿਰ ਚੱਲਾਂਗੇ।
ਅੱਜ ਮਰਜ਼ੀ ਹੋਵੇ
ਸਪਰੇਅ ਤੇ ਤੁਸੀਂ ਝੂਠੇ ਹੋ ਕਰ ਲਈ ਐ ਐਵੇਂ ਨਾ ਝੂਠ ਮਾਰਿਆ ਕਰੋ। ਸਪਰੇਅ ਤੇ ਹੋ ਗਈ ਆ ਜਿਹੜੀ ਆਪਣੀ ਕਰਨੀ ਇੱਧਰਲੀ ਸਾਰੀ ਕਣਕ ਤੇ ਉਧਰਲੀ ਉਹ ਉਦਾਂ ਹੀ।
ਆਹ ਡੰਡਾ ਹੈਗਾ ਨਾ ਆਪਣਾ ਉਹ ਭਾਜੀ ਵਾਲਾ ਡੰਡਾ ਹੈਗਾ ਨਹੀਂ ਤੇ ਉਹ ਫਿਰਦਾ ਹੁਣ।
ਓਏ ਡੰਡੇ ਤੇ ਡੰਡਾ ਪੁਰਾਣੀ ਤੇ ਪੁਰਾਣੀ ਪੁਰਾਣੀ।
ਹੂੰ
ਹਾਂਜੀ ਗਾਇਜ਼ ਆਪਾਂ ਬਣਾ ਲਈ ਆਪਣੀ ਵੇਸਣ ਵੀ ਬਣਾ ਲਿਆ ਆਪਣਾ। ਹੁਣ ਖਾਵਾਂਗੇ ਪੀਵਾਂਗੇ ਐਸ਼ ਕਰਾਂਗੇ ਹੋਰ ਕਿਆ। ਠੰਡ ਬੜੀ ਐ ਇਸ ਟਾਈਮ ਠੰਡ ਬੜੀ ਹੋ ਗਈ ਪਰ ਆ ਜਿਹੜੀ ਆ ਨਾ ਆਪਣੀ ਅੱਗ ਚੁੱਲ੍ਹੇ ਦੀ ਅੱਗ ਸੇਕ ਕੇ ਨਜ਼ਾਰਾ ਵੱਜ ਜਾਂਦਾ।
ਭੈਣ ਜੀ ਚੱਲ ਗੇੜੇ ਮਰਾਉਣ ਮੈਂ ਚੱਲ ਬਣ ਡਈ ਇੱਥੇ ਲਾ ਲੈਨੇ ਆ। ਵਧੀਆ ਪੱਕਣਗੀਆਂ ਉਹ ਵਿਚਾਰੀ ਇਕੱਲੀ ਅੰਦਰ ਤੜੀ।
ਜਾਓ ਨਹਾ ਧੋ ਕੇ ਆਓ ਰੋਟੀ ਖਾਈਏ। ਮਲੀ ਸਾਹਿਬ।
ਤਾਂ ਕਿਉਂ ਮਿਲਦਾ ਸੀ ਮੈਨੂੰ ਮੈਨੂੰ ਐ ਤਾਂ ਦੱਸੋ।
ਸਿੰਮੂ ਤੁਹਾਡਾ ਸਟੂਡੈਂਟ ਹੈ ਉਹ ਤਾਂ ਬਹੁਤ ਵਧੀਆ ਮੁੰਡਾ ਕਿਹੋ ਜਿਹਾ ਸੋਚੀ ਜਾਂਦੇ ਹੋ ਤੁਸੀਂ?
ਮੈਂ ਤੁਹਾਨੂੰ ਕੁਐਸਚਨ ਪੁੱਟ ਕੀਤਾ ਜਸਨੀਤ ਜੀ ਜੇ ਤੁਸੀਂ ਉੱਤਰ ਇਹਦਾ ਨਾ ਦਿੱਤਾ ਤਾਂ ਫਿਰ ਤੁਹਾਨੂੰ ਪਤੀ ਹੈ ਮੈਨੂੰ ਮੋਹਾਲੀ ਬੋਰਡ ਨੇ ਤਿੰਨ ਵਾਰੀ ਕੀ ਕਰਤਾ।
ਇਹ ਕੀ ਵੇਖ ਰਹੇ ਹੋ?
ਸਨਮਾਨਿਤ। ਸਨਮਾਨਿਤ ਕਰਤਾ ਤੇਰੇ ਤੇ ਠੀਕ ਨਹੀਂ ਹੈਗਾ।
ਉਦਾਂ ਸਟਿਕ ਜੀ।
ਰੋਟੀ ਪਾਣੀ ਖਾ ਲਿਆ ਤੇ ਹੁਣ ਫ੍ਰੀ ਹੋ ਗਏ ਜੇ।
ਤੈਨੂੰ ਹੋ ਕੀ ਗਿਆ? ਪਹਿਲਾਂ ਸਰਪੰਚ ਨੂੰ ਲੈ ਕੇ
ਰੋਟੀ ਪਾਣੀ ਖਾ ਪੀ ਕੇ ਗਾਇਜ਼ ਫ੍ਰੀ ਹੁਣ ਬੈਠੇ ਆ ਹੁਣ ਅਸੀਂ ਗੱਪਾਂ ਸ਼ੱਪਾਂ ਮਾਰਾਂਗੇ। ਹੁਣ ਸੀਰੀਅਲ ਵਗੈਰਾ ਵੇਖਾਂਗੇ ਹਨਾ ਵੀ।
ਹਾਂ।
ਲਓ ਜੀ ਸਾਰੇ ਦਿਹਾੜੀ ਦਾ ਕੰਮ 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 ਕੋ ਕੇ ਅੱਜ ਹੁਣ ਹੋ ਗਏ ਆ ਵਿਹਲੇ ਤੇ ਵਲੌਗ ਅਸੀਂ ਅੱਜ ਬਣਾਇਆ ਸਾਰੀ ਦਿਹਾੜੀ ਨਿੱਕਾ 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 ਜੋ ਕੰਮ ਧੰਦਾ ਕੀਤਾ। ਤੇ ਬਾਕੀ ਹੁਣ ਚਲੋ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤੇ ਇਸ ਵਲੌਗ ਨੂੰ ਕਰਿਓ ਲਾਈਕ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾਇਓ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਮਿਲਦੇ ਆ ਅਗਲੀ ਵੀਡੀਓ
ਤੇ ਕਮੈਂਟ ਕਰਨਾ ਨਾ ਭੁੱਲਿਓ। ਬੈਲ ਆਈਕਨ ਦਾ ਦਬਾਇਆ ਕਰੋ ਕਿ ਜਿਹੜਾ ਹਰ ਕੋਈ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਵਲੌਗ ਵੇਖ ਸਕੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜਿੰਨਾ ਹੋ ਸਕਦਾ ਨਾ।
ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ।
Bye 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 bye.
Bye bye.